ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜੋਤੀ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਕੜਾਲਾ ਦੇ।
ਕਿਹੜਾ ਜ਼ਿਲ੍ਹਾ ਹੈ?
ਜ਼ਿਲ੍ਹਾ ਕਪੂਰਥਲਾ।
ਹਾਂਜੀ।
ਹਾਂਜੀ।
ਕੀ ਗੱਲ ਤੁਹਾਡੇ ਨਾਲ ਹੋਈ ਜਿਹੜਾ ਝਗੜੇ ਦੀ ਤੁਸੀਂ ਗੱਲ ਕਰ ਰਹੇ ਹੋ?
ਕੁਛ ਨਹੀਂ, ਅਸੀਂ ਨੌ ਸੱਸ ਘਰੇ ਸੀਗੀਆਂ, ਸਾਨੂੰ ਨਹੀਂ ਪਤਾ ਇਹਨਾਂ ਦੇ ਕੀ ਗੱਲ ਹੋਈ। ਘਰੇ ਪਹਿਲਾਂ ਸਾਡੇ ਇਹਨਾਂ ਨੇ ਦਰਵਾਜ਼ਾ ਭੰਨਿਆ, ਦਰਵਾਜ਼ਾ ਭੰਨ ਕੇ ਸਿੱਧਾ ਇਹਨਾਂ ਦੇ ਬੰਦੇ ਸਾਡੇ ਘਰੇ ਆਏ, ਆਣ ਕੇ ਸਾਨੂੰ ਧੱਕਾ ਮੁੱਕੀ ਕੀਤੀ, ਮਾਰਿਆ, ਧੱਕਾ ਦਿੱਤਾ ਸੀਗਾ।
ਕਿਹੜੇ ਬੰਦੇ ਸੀ? ਕੀ ਨਾਮ ਸੀ ਉਹਨਾਂ ਦਾ?
ਇੱਕ ਦਾ ਨਾਂ ਜੋਨੀ ਹੈ ਜੀ, ਦੂਜਾ ਉਹਦਾ ਭਰਾ ਦਾ ਨਾਂ ਸੋਨੂ ਹੈ ਜੀ।
ਰਹਿੰਦੇ ਕਿੱਥੇ ਆ?
ਸਾਡੇ ਨਾਲ ਸਾਡੇ ਗਵਾਂਢੀ ਹੈ ਜੀ।
ਗੁਆਂਢੀ ਆ?
ਹਾਂਜੀ।
ਗੁਆਂਢ ਰਹਿੰਦੇ ਤੁਸੀਂ?
ਹਾਂਜੀ।
ਤੇ ਲੜਾਈ ਕਿਸ ਗੱਲ ਤੋਂ ਹੋਈ?
ਲੜਾਈ ਸਰ ਇਹ ਨਹੀਂ ਪਤਾ, ਇਹਨਾਂ ਦੀ ਹੋਊਗੀ ਕੋਈ ਖੁੰਦਕ, ਇਸ ਗੱਲ ਦਾ ਨਹੀਂ ਸਾਨੂੰ ਪਤਾ।
ਕੋਈ ਬੰਦੇ ਬੰਦੇ ਦੀ ਆਪਸ ਵਿੱਚ ਗੱਲ ਹੋਣੀ?
ਹਾਂਜੀ।
ਠੀਕ ਹੈ ਜੀ, ਫਿਰ ਕੀ ਹੋਇਆ ਉਸ ਤੋਂ ਬਾਅਦ?
ਇਹਨਾਂ ਨੇ ਸਾਡੇ ਘਰੇ ਆਣ ਕੇ ਬੰਦੇ ਨੇ, ਸਾਡੇ ਘਰੇ ਕੋਈ ਬੰਦਾ ਨਹੀਂ ਸੀਗਾ, ਅਸੀਂ ਨੌ ਸੱਸ ਸੀਗਾ, ਜਾਣ ਕੇ ਇਹਨਾਂ ਨੇ ਅਟੈਕ ਕੀਤਾ, ਸਾਨੂੰ ਮਾਰਿਆ ਕੁੱਟਿਆ।
ਠੀਕ ਹੈ, ਤੁਹਾਨੂੰ ਧੱਕਾ ਕੀਤਾ?
ਹਾਂਜੀ, ਮੈਨੂੰ ਧੱਕਾ ਦਿੱਤਾ ਕਾਫੀ, ਮਤਲਬ ਕਿ ਮੈਂ ਪ੍ਰੈਗਨੈਂਟ ਆ, ਉਹਨਾਂ ਨੂੰ ਇਹ ਵੀ ਗੱਲ ਦਾ ਪਤਾ ਸੀਗਾ ਜੀ ਕਿ ਉਹ ਪ੍ਰੈਗਨੈਂਟ, ਇਹਨਾਂ ਨੇ ਮੈਨੂੰ ਤਾਂ ਵੀ ਧੱਕਾ ਦਿੱਤਾ।
ਤੇ ਫਿਰ ਤੁਸੀਂ ਆਪਣਾ ਬਚਾਅ ਆਪ ਕੀਤਾ ਫਿਰ?
ਹਾਂਜੀ ਸਰ, ਇੱਟ ਵੀ ਮਾਰਨ ਲੱਗੇ ਸੀ ਪਰ ਸਰ ਮੈਂ ਸਾਈਡ ਤੇ ਹੋ ਗਈ।
ਹੋਰ ਕੀ ਵੱਧ ਘੱਟ ਕਰਕੇ ਗਏ ਤੁਹਾਡੇ ਨਾਲ?
ਸਾਡੇ ਨਾਲ ਸਰ ਕਾਫੀ ਕੁੱਟਮਾਰ, ਮੇਰੀ ਸੱਸ ਨੂੰ ਗਾਲਾਂ ਬਹੁਤ ਕੱਢ ਕੇ ਗਏ ਨੇ ਘਰੇ ਆਣ ਕੇ, ਕਾਫੀ ਜ਼ਿਆਦਾ ਮੇਰੇ ਕੱਪੜੇ ਵੀ ਪਾੜ ਕੇ ਗਏ ਨੇ।
ਤੇ ਹੁਣ ਹੁਣ ਤੁਹਾਡੀ ਕੀ ਮੰਗ ਆ?
ਸਾਡੇ ਤੋਂ। ਹਾਂਜੀ। ਸਾਡੀ ਇਹ ਮੰਗ ਹੈ ਕਿ ਸਰ ਉਹਨਾਂ ਨੂੰ ਸਾਨੂੰ ਇਨਸਾਫ ਦਿੱਤਾ ਜਾਵੇ, ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਨੇ ਸਾਡੇ ਖਿਲਾਫ ਸਾਡੇ ਘਰੇ ਆਣ ਕੇ ਉਹਨਾਂ ਨੇ ਇਦਾਂ ਕੀਤੀ ਆ।
ਠੀਕ ਹੈ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਨਾਹਰ ਸਾਹਿਬ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ ਹੈ?
ਦੇਖੋ, ਪੰਜਾਬ ਦੇ ਜੋ ਵੀ ਆਮ ਆਦਮੀ ਪਾਰਟੀ ਬਣੀ ਆ, ਗੁੰਡਾਗਰਦੀ ਪੂਰੀ ਸਿਖਰਾਂ ਤੇ ਆ, ਠਾਹ ਠਾਹ ਪਿਸਤੌਲਾਂ ਚੱਲਦੀਆਂ ਵਾ ਤੇ ਪ੍ਰਸ਼ਾਸਨ ਜਿਹੜਾ ਬਿਲਕੁਲ ਜ਼ੀਰੋ ਬੈਠਾ ਵਾ। ਇਹ ਪਿੰਡ ਕੜਾਲਾ ਦੀ ਗੱਲ ਆ, ਇਹ ਬੀਬੀ ਦੇ ਘਰ ਵੜ ਕੇ, ਉਹਦੇ ਰਿਸ਼ਤੇਦਾਰ ਹੀ ਆ, ਰਿਲੇਟਿਵ ਆ, ਉਹਨਾਂ ਨੇ ਘਰ ਵੜ ਕੇ ਇਹਨਾਂ ਤੇ ਅਟੈਕ ਕੀਤਾ, ਉਹਨੂੰ ਧੱਕਾ ਮਾਰਿਆ, ਜਦ ਕਿ ਬੀਬੀ ਪ੍ਰੈਗਨੈਂਟ ਆ। ਔਰ ਉਹ ਆਪਣੇ ਬਚਾਅ ਕਰਨ ਵਾਸਤੇ ਉਹਨਾਂ ਨੇ ਆਪਣੇ ਝੂਠੇ ਤੇ ਸੱਟਾਂ ਮਾਰ ਕੇ ਦਾਖਲ ਹੋ ਗਏ ਆ। ਠੀਕ ਹੈ ਜੀ, ਪਾਰਟੀ ਨੇ ਹਮੇਸ਼ਾ ਗਰੀਬਾਂ ਦਾ ਸਟੈਂਡ ਲਿਆ ਵਾ। ਭਾਰਤੀ ਜਨਤਾ ਦੀ ਉਹ ਪਾਰਟੀ ਆ ਜਿਹੜੀ ਹਮੇਸ਼ਾ ਗਰੀਬਾਂ ਵਾਸਤੇ ਖੜੀ ਆ ਤੇ ਉਹ ਪਲੇਟਫਾਰਮ ਆ ਜਿੱਥੇ ਇਨਸਾਫ ਲੋਕਾਂ ਵਾਸਤੇ ਲੜਿਆ, ਇਨਸਾਫ ਵਾਸਤੇ ਲੜਿਆ ਜਾਂਦਾ ਵਾ।
ਤੇ ਨਾਹਰ ਸਾਹਿਬ, ਇਹਨਾਂ ਵੱਲੋਂ ਕੋਈ ਕੰਪਲੇਂਟ ਨਹੀਂ ਦਿੱਤੀ ਗਈ ਉਹਨਾਂ ਤੇ?
ਇਹ ਦਾਖਲ ਹੋਏ ਸੀਗੇ, ਐਮਐਲਆਰ ਕਰਾਈ, ਉਹਨਾਂ ਨੇ ਐਮਐਲਆਰ ਕਰਾਈ ਆ। ਮੈਂ ਪਹਿਲੀ ਵਾਰ ਹਸਪਤਾਲ ਪ੍ਰਸ਼ਾਸਨ ਨੂੰ ਦੱਸਣਾ ਵਾ ਚਾਹੁੰਦਾ ਕਿ ਜਿਹੜੀ ਇਹ ਨਾ ਵੇਖੋ, ਹਸਪਤਾਲ 'ਚ ਬਹੁਤ ਕੁਛ ਵੱਧ ਘੱਟ ਹੋ ਰਿਹਾ ਵਾ।
ਲੋਕ ਸੱਟਾਂ ਲਾ ਕੇ ਆਪ ਹੀ ਚਲੇ ਜਾਂਦੇ ਆ ਤੇ ਅਮਲਾ ਕਟਾ ਝੂਠੇ ਅਮਲਾ ਕਟਾ ਦਿੰਦੇ ਆ ਤੇ ਪੁਲਿਸ ਅਮਲੇ ਦੇ ਹੱਥ ਪਰਚਾ ਕਰ ਦਿੰਦੀ ਆ। ਸਾਡੀ ਪ੍ਰਸ਼ਾਸਨ ਤੋਂ ਮੰਗ ਆ ਕਿ ਇੱਕ ਤਾਂ ਪਹਿਲਾਂ ਬੀਬੀ ਦੀ ਜਿਹੜੀ ਪੂਰੀ ਸਕੈਨਿੰਗ ਕਰਕੇ ਜੋ ਸੱਚਾਈ ਸਾਹਮਣੇ ਆਈ ਜਾਵੇ ਤੇ ਜਿਨ੍ਹਾਂ ਬੰਦੇ ਨੇ ਆਪਣੇ ਆਪ ਸੱਟਾਂ ਮਾਰ ਕੇ ਝੂਠੀਆਂ ਅਮਲਾ ਕਟਾਈਆਂ ਵਾ, ਉਹਨਾਂ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇਕਰ ਪ੍ਰਸ਼ਾਸਨ ਨੇ ਇਹਨਾਂ ਖਿਲਾਫ ਕੋਈ ਵਾਧਾ ਘਾਟਾ ਕੀਤਾ ਤੇ ਸਾਡੀ ਪਾਰਟੀ ਵੱਲੋਂ ਰੋਸ ਮੁਜ਼ਾਹਰੇ ਕੀਤੇ ਜਾਣ, ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ, ਜਿਹਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਸਿਵਲ ਦੀ ਤੇ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ।
ਨਾਥ ਸਾਹਿਬ, ਜਿਹੜਾ ਹੁਣ ਇਹਨਾਂ ਵੱਲੋਂ ਕੋਈ ਯਾਨੀ ਕਿ ਇਹਨਾਂ ਦੇ ਮੰਗ ਤੇ ਕੋਈ ਅਮਲ ਤੇ ਕਾਰਵਾਈ ਨਹੀਂ ਹੋਈ, ਉੱਤੇ ਤੁਸੀਂ ਹੁਣ ਕੀ ਕਰੋਗੇ?
ਨਹੀਂ, ਐਮਐਲਏ ਕੱਲ ਗਈ ਹੈ ਜੀ, ਅੱਜ ਹੀ ਸਕੈਨਿੰਗ ਆ। ਸਕੈਨਿੰਗ ਦੀ ਜੇ ਕੋਈ ਵਾਧਾ ਘਾਟਾ ਹੁੰਦਾ ਤੇ ਵੈਸੇ ਪ੍ਰਸ਼ਾਸਨ ਜਿਹੜਾ ਸਾਡੀ ਗੱਲ ਮੰਨਦਾ ਵੀ ਆ, ਇਹ ਨਹੀਂ ਕਿ ਮੰਨਦਾ ਨਹੀਂ। ਅਸੀਂ ਜਦੋਂ ਇਹ ਮੰਨਦੇ, ਉਹ ਹੁਣ ਵੀ ਇਹ ਸਾਨੂੰ ਕਿ ਜਿਹੜੇ ਝੂਠੀਆਂ ਮਤਲਬ ਕਟਾ ਕੇ ਬੈਠੇ ਆ, ਪਹਿਲਾਂ ਉਹਨਾਂ ਪਹਿਲੇ ਛੁੱਟੀ ਦਵਾਈ ਜਾਵੇ। ਇੱਕ ਤਾਂ ਘਰ ਵਾਰੇ, ਠੀਕ ਹੈ, ਕਿਸੇ ਦੇ ਘਰ ਵੜਨਾ ਵੀ ਅਪਰਾਧ ਹੈ ਬੜਾ ਤਗੜਾ। ਉਹਨੇ ਘਰ ਵੜ ਕੇ ਬੀਬੀ ਨੂੰ ਅਟੈਕ, ਬੀਬੀ ਦੇ ਕੁੱਟਮਾਰ ਕੀਤੀ ਹੈ। ਇੱਕ ਲੇਡੀਜ਼ ਨੂੰ ਇੱਕ ਬੰਦਾ ਕੁੱਟਮਾਰ ਕਰੇ ਤੇ ਬੜੀ ਨਿੰਦਣਯੋਗ ਗੱਲ ਆ, ਪਰ ਪੰਜਾਬ 'ਚ ਰਹਿ ਨਹੀਂ ਗਿਆ ਕੋਈ। ਮੈਂ ਕੱਲ੍ਹ ਦੀ ਖਬਰ ਦੇਖੀ ਆ, ਤਰਨ ਤਾਰਨ ਇੱਕ ਬੀਬੀ ਨੂੰ ਐਨ ਨਿਵਸਤਰ ਕਰਕੇ ਪੂਰਾ ਘੁਮਾਇਆ ਗਿਆ, ਜੋ ਟੀਵੀ ਤੇ ਚੱਲਦੀ ਪਈ ਸੀ। ਮੈਂ ਕਿ ਬੀਬੀਆਂ ਨੂੰ ਇਨਸਾਫ ਮਿਲਣਾ ਬੜੀ ਮਾੜੀ ਗੱਲ ਹੋ ਗਈ ਹੈ ਤੇ ਇਨਸਾਫ ਮਿਲਦਾ ਨਹੀਂ ਬੀਬੀਆਂ ਨੂੰ। ਤੇ ਸਾਡੀ ਪਾਰਟੀ ਨੇ ਹਮੇਸ਼ਾ ਇਹਨਾਂ ਵਿਰੋਧ ਕੀਤਾ ਵਾ, ਜਿਨ੍ਹਾਂ ਲੋਕਾਂ ਨੇ ਧੱਕੇ ਕਰਦੇ ਉਹਨਾਂ ਵਿਰੋਧ ਕੀਤਾ ਵਾ। ਮੈਂ ਇੰਨਾ ਕਹਿੰਦਾ ਕਿ ਮੈਂ ਜਾ ਚੁੱਕਾ। ਜੈ ਭੀਮ, ਜੈ ਭਾਰਤ।